ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗੈ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਤਿਉ ਤਿਉ ਸੈਲ ਕਰੇ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ।
ਭਗਤ ਰਵਿਦਾਸ ਜੀ ਕਿਹੇ ਜਿਹੇ ਦੇਸ਼ ਦੀ ਸਿਰਜਣਾ ਕਰਨੀ ਚਾਹੁੰਦੇ ਆ? ਭਗਤ ਜੀ ਕਹਿੰਦੇ, ਹੇ ਮੇਰੇ ਭਰਾ, ਹੁਣ ਮੈਂ ਵਸਣ ਲਈ ਸੋਹਣੀ ਥਾਂ ਲੱਭ ਲਈ, ਉੱਥੇ ਸਦਾ ਸੁੱਖ ਹੀ ਸੁੱਖ ਹੈ। ਵੇਖੋ, ਜਗ੍ਹਾਵਾਂ ਵਿੱਚੋਂ ਸੁੱਖ ਨਹੀਂ ਮਿਲਦਾ, ਸੁੱਖ ਉੱਥੇ ਜਿੱਥੇ ਤੁਹਾਡਾ ਮਨ ਸ਼ਾਂਤ ਹੋਵੇ। ਮਨ ਸ਼ਾਂਤ ਆ ਤਾਂ ਜਗ੍ਹਾ ਜਿਹੜੀ ਆ ਕੋਈ ਮਾਇਨਾ ਨਹੀਂ ਰੱਖਦੀ, ਜਗ੍ਹਾ ਕਿਹੜੀ ਆ। ਜਗ੍ਹਾ ਦੀ ਪਵਿੱਤਰਤਾ ਨਹੀਂ, ਮਨ ਦੀ ਪਵਿੱਤਰਤਾ ਮਹੱਤਵਪੂਰਨ ਹੁੰਦੀ ਆ। ਬਾਬਾ ਜੀ ਕਹਿੰਦੇ, ਉਸ ਸ਼ਹਿਰ ਦਾ ਨਾਮ ਹੈ ਬੇਗਮਪੁਰਾ। ਭਾਵ ਉਸ ਅਵਸਥਾ ਵਿੱਚ ਕੋਈ ਗਮ ਪੋਹ ਨਹੀਂ ਸਕਦਾ। ਉਸ ਥਾਂ ਨੂੰ ਕੋਈ ਦੁੱਖ ਹੈ ਨਾ ਚਿੰਤਾ ਅਤੇ ਨਾ ਕੋਈ ਘਬਰਾਹਟ। ਉੱਥੇ ਦੁਨੀਆ ਵਾਲੀ ਜਾਇਦਾਦ ਨਹੀਂ ਆ ਤੇ ਨਾ ਹੀ ਉਸ ਜਾਇਦਾਦ ਨੂੰ ਕੋਈ ਮਸੂਲ ਲੱਗਦਾ, ਟੈਕਸ ਲੱਗਦਾ ਆ। ਉਸ ਅਵਸਥਾ ਵਿੱਚ ਕਿਸੇ ਪਾਪ ਕਰਮ ਦਾ ਖਤਰਾ ਨਹੀਂ ਹੁੰਦਾ, ਕੋਈ ਡਰ ਨਹੀਂ, ਕੋਈ ਗਿਰਾਵਟ ਨਹੀਂ। ਇਹ ਮਾਨਸਿਕ ਤੌਰ 'ਤੇ ਉੱਚ ਅਵਸਥਾ ਦੇ ਜਿਹੜੇ ਪਹੁੰਚ ਜਾਂਦੇ ਆ, ਉਹ ਭਾਵੇਂ ਕਿੱਥੇ ਹੀ ਹੋਣ, ਉਹਨਾਂ ਨੂੰ ਕੋਈ ਡਰਾ ਨਹੀਂ ਸਕਦਾ, ਉਹਨਾਂ ਦੇ ਅੰਦਰੋਂ ਕੋਈ ਨੇਕੀ ਖੋਹ ਨਹੀਂ ਸਕਦਾ। ਉਹ ਲੱਭਦੇ ਨਹੀਂ ਕਿ ਜਦੋਂ ਸਮਾਂ ਆਊਗਾ ਤੇ ਮੈਂ ਨੇਕੀ ਕਰੂੰਗਾ। ਨਹੀਂ, ਉਹ ਨੇਕੀ ਨਾਲ ਭਰੇ ਹੁੰਦੇ ਆ। ਉਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਓ, ਭਾਵੇਂ ਉਹ ਆਜ਼ਾਦ ਹੋਣ, ਭਾਵੇਂ ਉਹ ਜੇਲ੍ਹਾਂ ਵਿੱਚ ਹੋਣ, ਉਹ ਹਮੇਸ਼ਾ ਨੇਕ ਹੀ ਸੋਚਣਗੇ।
ਅੱਗੇ ਕਹਿੰਦੇ ਆ, ਉਹ ਆਤਮਿਕ ਅਵਸਥਾ ਜਿਹੜੀ ਇੰਨੀ ਉੱਚੀ ਆ, ਪਾਤਸ਼ਾਹੀ ਹੈ, ਜੋ ਸਦਾ ਹੀ ਟਿਕੀ ਰਹਿਣ ਵਾਲੀ ਹੈ। ਉੱਥੇ ਕਿਸੇ ਦਾ ਦੂਜਾ ਤੀਜਾ ਦਰਜਾ ਨਹੀਂ। ਦੂਜ ਨ ਤੀਜ ਏਕ ਸੁਆਹੀ, ਸਭ ਇੱਕੋ ਜਿਹੇ ਨੇ। ਉਹ ਸ਼ਹਿਰ ਸਦਾ ਉੱਘਾ ਹੈ ਤੇ ਵਸਦਾ ਹੈ। ਉੱਥੇ ਧਨੀ ਤੇ ਰੱਜੇ ਹੋਏ ਬੰਦੇ ਵਸਦੇ ਨੇ। ਆਤਮਿਕ ਤੌਰ ਤੇ ਜਿਹੜੇ ਰੱਜੇ ਆ, ਉਹਨਾਂ ਦੇ ਅੰਦਰ ਕੋਈ ਵਿਤਕਰਾ ਨਹੀਂ ਰਹਿੰਦਾ, ਉਹਨਾਂ ਨੂੰ ਦੁਨੀਆ ਦੀ ਭੁੱਖ ਨਹੀਂ ਰਹਿੰਦੀ, ਲਾਲਚ ਨਹੀਂ ਹੈ। ਉਸ ਆਤਮਿਕ ਸ਼ਹਿਰ ਵਿੱਚ ਅੱਪੜੇ ਹੋਏ ਬੰਦੇ ਉਸ ਅਵਸਥਾ ਵਿੱਚ ਆਨੰਦ ਨਾਲ ਵਿਚਰਦੇ ਨੇ। ਉਹ ਉਸ ਰੱਬੀ ਮਹਿਲ ਦੇ ਭੇਤੀ ਹੋ ਜਾਂਦੇ ਆ। ਇਸ ਵਾਸਤੇ ਕੋਈ ਉਹਨਾਂ ਦੇ ਰਾਹ ਵਿੱਚ ਰੋਕ ਨਹੀਂ ਪਾ ਸਕਦਾ। ਚਮਿਆਰ ਰਵਿਦਾਸ, ਜਿਸ ਨੇ ਦੁੱਖ, ਅੰਦੋਹ, ਤਸ਼ਵੀਸ਼ ਆਦਿਕ ਤੋਂ ਖਲਾਸੀ ਪਾ ਲਈ ਆ, ਆਖਦਾ ਹੈ, ਸਾਡਾ ਮਿੱਤਰ ਉਹ ਆ ਜੋ ਸਾਡਾ ਸਤਸੰਗੀ ਆ। ਪ੍ਰਭੂ ਨਾਲ ਮਿਲਾਪ ਵਾਲੀ ਆਤਮਿਕ ਅਵਸਥਾ ਵਿੱਚ ਸਦਾ ਆਨੰਦ ਹੀ ਆਨੰਦ ਬਣਿਆ ਰਹਿੰਦਾ ਹੈ। ਆਓ ਭਗਤ ਜੀ ਤੋਂ ਇਹ ਉੱਚ ਅਵਸਥਾ ਨੂੰ ਜਾਣੀਏ, ਸਮਝੀਏ ਤੇ ਜੀ ਕੇ ਦੇਖੀਏ। ਜਿੱਥੇ ਵੀ ਤੁਸੀਂ ਰਹੋਗੇ, ਆਨੰਦ ਵਿੱਚ ਰਹਿਣ ਦੀ ਜਾਚ ਆ ਜਾਵੇਗੀ। ਸਿੱਖੀਏ ਭਗਤ ਸਾਹਿਬਾਨ ਜੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।